ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਹਾਡਾ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ JOB POINT PUNJAB ਦੇ ਉੱਤੇ। ਤੇ ਅੱਜ ਆਪਾਂ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰਾਂ ਲਈ ਇੱਕ ਇਨਫੋਰਮੇਸ਼ਨ ਹੈ ਜਿਹੜੀ ਬਹੁਤ ਜ਼ਰੂਰੀ, ਉਹ ਲੈ ਕੇ ਆਏ ਹਾਂ ਕਿ ਕੁਝ ਬੱਚੇ ਕਈ ਦਿਨਾਂ ਤੋਂ ਕਮੈਂਟ ਕਰ ਰਹੇ ਸੀਗੇ ਕਿ ਸਰ, ਸਾਨੂੰ ਕੁਝ ਈਮੇਲਸ ਆ ਰਹੀਆਂ ਨੇ Punjab Police ਦੁਆਰਾ ਤੇ ਸਾਨੂੰ ਜਾਂ ਫਿਰ ਟੈਕਸਟ ਮੈਸੇਜ ਆ ਰਹੇ ਨੇ, ਸਰ ਇਹ ਕਿਉਂ ਆ ਰਹੇ ਨੇ, ਜਾਂ ਫਿਰ ਇਹ ਫਿਜ਼ੀਕਲੀ ਕੋਈ ਅਪਡੇਟ ਆਈ ਹੈ ਜਾਂ ਫਿਜ਼ੀਕਲੀ ਜਿਹੜੀ ਸ਼ਾਰਟ ਲਿਸਟਡ ਕੈਂਡੀਡੇਟਸ ਹੋਏ ਨੇ ਉਹਨਾਂ ਨੂੰ ਸਿਰਫ ਇਹ ਈਮੇਲ ਆਈ ਹੈ। ਅੱਜ ਆਪਾਂ ਇਹਨਾਂ ਚੀਜ਼ਾਂ ਬਾਰੇ ਗੱਲ ਕਰਾਂਗੇ। ਪਹਿਲਾਂ ਮੈਂ ਜਿਹੜੀ ਤੁਹਾਨੂੰ ਇਹ ਕੰਪਲੀਟ ਮੈਂ ਕਿਸੇ ਬੱਚੇ ਤੋਂ ਇਹ ਜਿਹੜੀ ਮੰਗਵਾਈ ਸੀ, ਠੀਕ ਹੈ, ਅਤੇ ਆਪਾਂ ਉਸ ਚੀਜ਼ ਬਾਰੇ ਅਤੇ ਇਹ ਕਿੰਨਾਂ ਲਈ ਬੱਚਿਆਂ ਲਈ ਭੇਜੀ ਗਈ ਹੈ, ਸਿਲੈਕਟਡ ਕੈਂਡੀਡੇਟਸ ਲਈ ਭੇਜੀ ਗਈ ਹੈ ਜਾਂ ਨਾਨ ਸਿਲੈਕਟਡ ਕੈਂਡੀਡੇਟਸ ਨੂੰ ਵੀ ਇਹ ਜਿਹੜੀ ਈਮੇਲ ਭੇਜੀ ਗਈ ਆ, ਆਪਾਂ ਉਹਨਾਂ ਸਾਰੀ ਜਿਹੜੀ ਆ ਜਾਣਕਾਰੀ ਹੈ ਉਹ ਸਾਰੀ ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਅਤੇ ਸਭ ਤੋਂ ਪਹਿਲਾਂ ਜਿਵੇਂ ਤੁਸੀਂ ਆ ਈਮੇਲ ਨੂੰ ਦੇਖ ਸਕਦੇ ਹੋ ਅਤੇ ਆਹ ਇੱਕ ਟੈਕਸਟ ਮੈਸੇਜ ਆਇਆ, ਇਹ ਦੋਵੇਂ ਮਤਲਬ ਕਿ ਸੇਮ ਚੀਜ਼ਾਂ ਨੇਗੀਆਂ ਅਤੇ ਇਹ ਸੇਮ ਕੈਂਡੀਡੇਟ ਨੂੰ ਆਈਆਂ ਹੋਈਆਂ ਨੇਗੀਆਂ। ਅਤੇ ਇਹ 'ਚ ਜਿਵੇਂ ਹੁਣ ਤੁਸੀਂ ਦੇਖ ਸਕਦੇ ਹੋ, ਇੱਥੇ ਲਿਖਿਆ ਹੋਇਆ recruitment for the post of Punjab Police in the district and the armed cadre in two thousand twenty five, updated on shortlisted and cut off scores। ਠੀਕ ਹੈ, ਇਹਦੇ ਵਿੱਚ ਜਿਹੜਾ ਅਪਡੇਟ ਆਇਆ ਸੀ ਇਹ ਪਹਿਲਾਂ ਪਹਿਲੀ ਗੱਲ ਤਾਂ ਮੈਂ ਤੁਹਾਨੂੰ ਦੱਸਦਾ, ਇਹ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਸੀ ਉਹਨਾਂ ਦੀ ਜਿਹੜੀ ਹੈਗੀ ਉਹਨਾਂ ਦੀ ਜਿਹੜੀ ਸ਼ਾਰਟ ਲਿਸਟ ਮਤਲਬ ਕਿ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਜਿਹੜੇ ਕੈਂਡੀਡੇਟ ਸੀ, ਇਹ ਜਿਹੜੀ ਉਹਨਾਂ ਦੀ ਸ਼ਾਰਟ ਲਿਸਟ ਕੱਢੀ ਸੀ ਕਿ ਜਿਹੜੇ ਜਿਹੜੇ ਫਿਜ਼ੀਕਲੀ ਐਲੀਜੀਬਲ ਹੋਏ ਨੇ, ਇਹ ਜਿਹੜੀ ਹੈਗੀ ਕਿ ਉਹਨਾਂ ਨੂੰ ਵੀ ਆਈ ਹੈ ਮੇਲ, ਅਤੇ ਜਿਹੜੇ ਕੈਂਡੀਡੇਟ ਨਾਨ ਸਿਲੈਕਟਡ ਨੇ, ਮਤਲਬ ਜਿਨ੍ਹਾਂ ਦਾ ਇੱਕ ਅੱਧੇ ਮਾਰਕਸ ਰਹਿ ਗਿਆ ਜਾਂ ਜਿਹੜੇ ਐਤਕੀ ਇਸ ਵਾਰ ਦੋ ਹਜ਼ਾਰ ਪੱਚੀ ਦੇ ਵਿੱਚ ਆਪਣਾ ਨਾਮ ਇਸ ਦੇ ਵਿੱਚ ਨਹੀਂ ਲਿਆ ਸਕੇ, ਇਹ ਜਿਹੜੀ ਹੈਗੀ ਈਮੇਲਸ ਅਤੇ ਟੈਕਸਟ ਮੈਸੇਜ ਉਹਨਾਂ ਨੂੰ ਵੀ ਆਏ ਨੇ। ਠੀਕ ਹੈ, ਇਹ ਕਿਉਂ ਆਏ ਨੇ? ਇਹ ਉਹਨਾਂ ਨੂੰ ਸਿਰਫ ਇੱਕ ਤਰ੍ਹਾਂ ਦੀ ਇਨਫੋਰਮੇਸ਼ਨ ਦੇਣ ਲਈ ਆਏ ਸੀ ਕਿ ਤੁਸੀਂ ਜਾ ਕੇ ਆਪਣਾ ਜਿਹੜਾ ਰਿਜ਼ਲਟ ਹੈ, ਆਪਣਾ ਸਕੋਰ ਕਾਰਡ ਹੈ, ਉਹ ਤੁਸੀਂ Punjab Police ਦੀ ਸਾਈਟ ਤੋਂ ਜਾ ਕੇ, ਅਫੀਸ਼ੀਅਲ ਪੋਰਟਲ ਤੋਂ ਜਾ ਕੇ ਆਪਦੀ I D ਜਾਂ ਉਹਨੂੰ ਤੁਸੀਂ ਰੀਗਲ ਰੀਲੌਗਇਨ ਕਰਕੇ ਆਪਦਾ ਜਿਹੜਾ ਸਕੋਰ ਦੇਖ ਸਕਦੇ ਹੋ। ਅਤੇ ਜਿਹੜੀ ਪੰਦਰਾਂ ਹਜ਼ਾਰ ਪੰਜ ਸੌ ਗਿਆਰਾਂ ਸ਼ਾਰਟ ਲਿਸਟਡ ਕੈਂਡੀਡੇਟਸ ਸੀਗੇ, ਉਹਨਾਂ ਦੇ ਜਿਹੜੇ ਰੋਲ ਨੰਬਰ ਆਏ ਸੀ, ਜਿਹੜੀ ਲਿਸਟ ਆਈ ਸੀ, ਉਹਦੇ ਵਿੱਚ ਤੁਸੀਂ ਆਪਣਾ ਜਾ ਕੇ ਰੋਲ ਨੰਬਰ ਚੈੱਕ ਕਰ ਸਕਦੇ ਹੋ ਕਿ ਤੁਹਾਡਾ ਜਿਹੜਾ ਰੋਲ ਨੰਬਰ ਹੈ ਉਹ ਇਹਦੇ ਵਿੱਚ ਆਇਆ ਜਾਂ ਨਹੀਂ, ਕਿ ਜਿਹੜੇ ਤੁਹਾਡੇ ਕੱਟ ਆਫ ਦੇ ਮਾਰਕਸ ਸੀਗੇ ਉਹ ਇਸ ਜਿਹੜਾ ਕੱਟ ਆਫ ਨੂੰ ਪਾਸ ਕਰਕੇ ਜਿਹੜੇ ਤੁਹਾਡੇ ਮਾਰਕਸ ਸੀਗੇ ਉਹ ਤੁਹਾਨੂੰ ਇਸ ਪੰਦਰਾਂ ਹਜ਼ਾਰ ਕੈਂਡੀਡੇਟ ਦੇ ਵਿੱਚ ਲੈ ਕੇ ਆਏ ਜਾਂ ਨਹੀਂ। ਠੀਕ ਹੈ, ਇੱਥੇ ਤੁਸੀਂ ਦੇਖ ਸਕਦੇ ਹੋ, this is to inform you that the shortlisted candidates roll number along with the cut off scores for the stage second P S T P M T exam are published on the Punjab Police portal for the post of Police Constable in the district and the armored cadre arm, armored cadre sorry of the Punjab Police twenty twenty-five. This P D F list is available on the general links section of the index page of the Punjab Police portal, ਜਿੱਥੇ ਕਿ ਇਸ ਦੀ ਲਿੰਕ ਦੀ ਗੱਲ ਕਰ ਰਹੇ ਨੇ। ਇਹਨਾਂ ਦੇ ਮਤਲਬ ਕੁੱਲ ਇਹਨਾਂ ਨੇ ਇਹੀ ਚੀਜ਼ ਦੱਸਿਆ ਕਿ ਜਿਹੜੇ ਸ਼ਾਰਟ ਲਿਸਟਡ ਕੈਂਡੀਡੇਟ ਆਏ ਨੇ ਉਹਨਾਂ ਦੇ ਜਿਹੜੇ ਰੋਲ ਨੰਬਰ ਨੇ, ਉਹਨਾਂ ਦੀ ਜਿਹੜੇ ਕੱਟ ਆਫ ਸਕੋਰ ਆ, ਮਤਲਬ ਕਿ ਉਹਨਾਂ ਦੇ ਜਿਹੜੇ Punjab Police ਦੇ ਇੱਕ ਸਾਈਡ 'ਤੇ ਜਿਹੜਾ ਪੋਰਟਲ ਆ ਉਹਨਾਂ ਦਾ, ਉੱਥੇ ਤੁਹਾਨੂੰ ਦੇਖਣ ਨੂੰ ਮਿਲ ਜੂਗਾ। ਅਤੇ ਜਿਹੜਾ ਇਹ ਮੈਸੇਜ ਵੀ ਆਇਆ ਸੀ, ਮੈਸੇਜ ਵੀ ਇਸੇ ਤਰੀਕੇ ਨਾਲ ਆਇਆ ਸੀ ਕਿ ਤੁਸੀਂ ਆਪਦੀ ਜਿਹੜੀ ਈਮੇਲ ਜਾ ਕੇ ਚੈੱਕ ਕਰ ਸਕਦੇ ਹੋ। ਇੱਥੇ ਜਿਸ ਤਰੀਕੇ ਨਾਲ ਲਿਖਿਆ ਹੋਇਆ ਕਿ ਤੁਹਾਡੀ ਈਮੇਲ ਜਿਹੜੀ ਰਜਿਸਟਰਡ ਈਮੇਲ ਸੀ ਐਗਜ਼ਾਮ ਲਈ, ਉਸ 'ਤੇ ਜਾ ਕੇ ਤੁਹਾਡੀ ਜਿਹੜੀ ਇਨਫੋਰਮੇਸ਼ਨ ਹੈ, ਮਤਲਬ ਕਿ ਇਹ ਇਨਫੋਰਮੇਸ਼ਨ ਦਿੱਤੀ ਹੋਈ ਹੈ। ਇਹ ਵੈਸੇ ਜਿਹੜੇ Punjab Police Constable ਦੋ ਹਜ਼ਾਰ ਪੱਚੀ ਦੇ ਉਮੀਦਵਾਰ ਸੀ, ਜਿਨ੍ਹਾਂ ਨੇ ਵੀ ਐਗਜ਼ਾਮ ਫਿਲ ਕਰਿਆ ਸੀ, ਟੋਟਲੀ ਸਾਢੇ ਤਿੰਨ ਲੱਖ, ਪੌਣੇ ਚਾਰ ਲੱਖ ਬੰਦੇ ਨੇ ਜਿਹੜਾ ਐਗਜ਼ਾਮ ਫਿਲ ਕਰਿਆ ਸੀ, ਸਾਰਿਆਂ ਨੂੰ ਜਿਹੜੀ ਹੈਗੀ ਹੈ ਈਮੇਲ ਆਈ ਹੈ, ਠੀਕ ਹੈ। ਇਹ ਕੋਈ ਨਾਨ ਸਿਲੈਕਟਡ ਜਾਂ ਸਿਰਫ ਸਿਲੈਕਟਡ ਕੈਂਡੀਡੇਟਸ ਲਈ ਨਹੀਂ ਆਈ। ਤਾਂ ਕਰਕੇ ਮੈਂ ਉਮੀਦ ਕਰਦਾ ਜਿਹੜਾ ਤੁਹਾਡਾ ਅੱਜ ਦਾ ਡਾਊਟ ਹੈ ਇਹ ਕਲੀਅਰ ਹੋ ਗਿਆ ਹੋਊਗਾ ਤੇ ਅੱਜ ਦੀ ਜਿਹੜੀ ਇਨਫੋਰਮੇਸ਼ਨ ਹੈ ਤੁਹਾਨੂੰ ਜ਼ਰੂਰ ਜਿਹੜੀ ਹੈਗੀ ਵਧੀਆ ਲੱਗੀ ਹੋਊਗੀ। ਅਗਰ ਇਨਫੋਰਮੇਸ਼ਨ ਚੰਗੀ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ ਤੇ ਨਾਲ ਹੀ ਨਾਲ ਕਰ ਦਿਓ ਬੈਲ ਆਈਕਨ ਨੂੰ ਪ੍ਰੈਸ, ਤਾਂ ਜੋ ਤੁਹਾਨੂੰ ਨੈਕਸਟ ਆਉਣ ਵਾਲੀ ਵੀਡੀਓਜ਼ ਦੀ ਨੋਟੀਫਿਕੇਸ਼ਨ ਮਿਲਦੀ ਰਹੇ। ਮੈਂ ਉਮੀਦ ਕਰਦਾ ਦੋ ਹਜ਼ਾਰ ਛੱਬੀ ਤੁਹਾਡੇ ਲਈ ਨੌਕਰੀ ਲੈ ਕੇ ਆਊਗਾ। ਪੜ੍ਹਦੇ ਰਹੋ, ਮਿਹਨਤ ਕਰਦੇ ਰਹੋ। Thank you.